ਅਸੀਂ ਵੀ ਧਰਨੇ ਲਾਵਾਂਗੇ, ਸੜਕਾਂ ਤੇ ਆਵਾਂਗੇ, ਸਾਰੀ ਜਨਤਾ ਸੜਕਾਂ ਤੇ ਆਊਗੀ। ਇਹ ਬਸ।
ਪ੍ਰਸ਼ਾਸਨ ਨੇ ਕੀ?
ਪ੍ਰਸ਼ਾਸਨ ਨੇ ਦੇਖੋ ਜੀ, ਉਹ ਇਹਨਾਂ ਨੇ ਕਿਹਾ ਪੈਰਾਂ 'ਚ ਬੈਠ ਕੇ ਮਾਫੀ ਮੰਗੇ। ਮੈਂ ਕਦੇ ਵੀ ਨਹੀਂ ਮੰਗੂੰਗੀ। ਮੈਂ ਮਰ ਸਕਦੀ ਹਾਂ, ਸ਼ਾਇਦ ਅੱਜ ਹੀ ਮਰ ਜਾਵਾਂ। ਮੇਰੇ ਜ਼ਿੰਮੇਵਾਰ ਪ੍ਰਸ਼ਾਸਨ ਇਹ ਸਾਰੇ, ਮੈਂ ਮਾਫੀ ਨਹੀਂ ਮੰਗਣੀ ਬਿਲਕੁਲ।
ਪੰਜਾਬ ਬਚਾਓ, ਪਖੰਡ ਬਚਾਓ, ਪੰਜਾਬ ਬਚਾਓ, ਪਖੰਡ ਬਚਾਓ।
ਹੁੰਦੀ ਜਿਸ ਦੇ ਵਿੱਚ ਤੁਸੀਂ ਕਹਿੰਦੇ ਕਿ ਮੈਂ ਪੱਤਰਕਾਰਾਂ ਦੇ ਸਾਹਮਣੇ ਨੰਗੀ ਹੋਊਂਗੀ, ਉਹ ਕੀ ਕਾਰਨ?
ਉਹ ਕਾਰਨ ਹੈ ਜੀ, ਦੇਖੋ ਸਾਡਾ ਜਿਹੜਾ ਬੱਚਾ ਜਿਹਦੇ ਕਰਕੇ ਵਿਵਾਦ ਖੜਾ ਹੋਇਆ, ਉਹ ਵਿਵਾਦ ਇਸ ਕਰਕੇ ਖੜਾ ਹੋਇਆ ਕਿ ਸਾਡਾ ਬੱਚਾ ਜਿਹੜਾ ਉਹ ਇੱਕ ਮਹੰਤ ਦੇ ਰੂਪ 'ਚ ਹੈ। ਦੇਖੋ ਜੀ, ਦੋ ਤਰ੍ਹਾਂ ਦੇ ਮਹੰਤ ਹੁੰਦੇ, ਇੱਕ ਜਨਾਨੀ ਦੇ ਰੂਪ 'ਚ, ਇੱਕ ਬੰਦੇ ਦੇ। ਤੇ ਜਿਹਦੇ ਕਰਕੇ ਉਹ ਜਨਾਨੀ ਵਾਲਾ ਜੋ ਵੀ ਸੀਗਾ, ਕਿਉਂਕਿ ਖਾਲਸਾ ਪੰਥ ਦੇ ਵਿੱਚ ਉਹ ਬੱਚਾ ਸਾਡਾ ਹੋਇਆ, ਠੀਕ ਹੈ ਨਾ, ਜੋ ਵੀ ਹੋਇਆ ਉਸ ਕਰਕੇ।
ਅਸੀਂ ਪਖੰਡ ਨਹੀਂ
ਅਸੀਂ ਪਖੰਡ ਨਹੀਂ ਕਰਦੇ, ਕੋਈ ਰਾਜੀਨਾਮਾ ਨਹੀਂ।
ਕੋਈ ਵੀ ਕਿਸੇ ਵੀ ਪੰਥ ਨੂੰ ਮੰਨਣ ਵਾਲਾ, ਕੋਈ ਵੀ ਕਿਸੇ ਪੀਰ ਫਕੀਰ ਨੂੰ ਮੰਨਣ ਵਾਲਾ, ਜੋ ਕੋਈ ਵੀ ਕੁਛ ਹੈ, ਕਿਸੇ ਨੂੰ ਮਾੜੇ ਚੰਗੇ ਸ਼ਬਦ ਨਾ ਤਾਂ ਬੋਲੇ ਜਾਣ ਤੇ ਨਾ ਉਹਨਾਂ ਤੋਂ ਬੁਲਾਏ ਜਾਣ, ਹਨਾ। ਅਸੀਂ ਤਾਂ ਇਹੀ ਗੱਲ ਕਹਿਣਾ ਚਾਹੁੰਦੇ।
ਕਹਿੰਦੇ ਵੀ ਪੈਰਾਂ 'ਚ ਬੈਠ ਕੇ ਮਾਫੀ ਮੰਗੋ ਤੇ ਮੈਂ ਵੀਡੀਓ ਬਣਾਉਣੀ ਆ। ਵੀਡੀਓ ਦੇ ਵਿਵਾਦ ਵਿੱਚ ਮੈਂ ਪਹਿਲਾ ਮੁੱਦਾ ਚੱਕਿਆ ਵੀ ਵੀਡੀਓ ਨਹੀਂ ਹੋਣੀ ਚਾਹੀਦੀ, ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਕਿਸੇ ਦੀ ਪੈਣੀ ਚਾਹੀਦੀ। ਇਹੀ ਮੈਂ ਮੁੱਦਾ
ਰਾਜ ਹੋਵੇ।
ਦੀਆਂ ਕੁਝ ਵੀਡੀਓ ਵਾਇਰਲ ਹੋਈਆਂ ਜਿਸ ਦੇ ਵਿੱਚ ਤੁਹਾਡੇ ਹੱਥ ਦੇ ਵਿੱਚ ਇੱਕ ਇੱਕ ਸਿਰਗਟ ਨਹੀਂ, ਦੋ ਦੋ ਸਿਰਗਟਾਂ ਫੜੀਆਂ ਹੋਈਆਂ।
ਉਹ ਬਿਲਕੁਲ ਸਾਡੇ ਜਿਹੜੇ ਸਾਧਾਂ ਦੀਆਂ ਲੱਗਦੀਆਂ, ਉਹ ਸਾਡੀਆਂ ਸੀਟਾਂ ਲੱਗਦੀਆਂ। ਅਸੀਂ ਬਿਲਕੁਲ ਵੀ ਕਦੇ ਟੱਚ ਨਹੀਂ ਕੀਤਾ, ਕਦੀ ਕੁਛ ਨਹੀਂ ਕੀਤਾ ਨਾ। ਮਾਫੀ ਨਹੀਂ ਮੰਗ ਸਕਦੀ ਮੈਂ।
ਜਿਹੜੇ ਦੋਸ਼ ਲੱਗੇ ਤੁਹਾਡੀਆਂ ਗੱਦੀਆਂ ਤੇ, ਕਹਿੰਦੇ ਪਖੰਡਵਾਦ ਹੋ ਰਿਹਾ, ਕੀ?
ਬਿਲਕੁਲ ਨਹੀਂ ਪਖੰਡਵਾਦ।
ਪਖੰਡ ਨਹੀਂ।
ਬਿਲਕੁਲ ਨਹੀਂ, ਅਸੀਂ ਪਿਆਰ ਕਰਦੇ ਆਪਣੀ ਸਰਕਾਰ ਨੂੰ।
ਚੱਲਦੀਆਂ, ਇਹ ਤਾਂ ਜੁੱਗਾਂ ਤੋਂ ਚੱਲਦੀਆਂ।
ਇੱਕ ਤੁਹਾਡੇ ਹੋਰ ਵੀ ਸ਼ਬਦ ਵਾਇਰਲ ਹੁੰਦੇ ਪਏ, ਕਹਿੰਦੇ ਕਿ ਇਹਨਾਂ ਨੇ ਨਿਹੰਗਾ ਸਿੰਘਾਂ ਨੂੰ ਕਿਹਾ ਕਿ ਮੈਂ ਸਲਵਾਰਾਂ ਪਵਾਉਂਗੀ।
ਬਿਲਕੁਲ ਜੀ, ਇੱਥੇ ਬੱਚਾ ਸਾਡਾ।
ਇਹ ਨਹੀਂ ਗੱਲ ਕਹੀ, ਇਹ ਗੱਲ ਇਹ ਨਹੀਂ, ਹਟ ਜਾ, ਇਹ ਗੱਲ ਕਹੀ ਸੀ ਵੀ ਅਸੀਂ ਤੁਹਾਨੂੰ ਕਹੀਏ ਵੀ ਤੁਸੀਂ ਸਲਵਾਰਾਂ ਪਾ ਲਓਗੇ, ਇਹ ਗੱਲ ਕਹੀ ਆ।
ਕਿੱਥੇ ਆ? ਵੀ ਕੋਈ ਵੀ ਨਾਰਮਲ ਬੰਦਾ ਸਲਵਾਰ ਪਾ ਸਕਦਾ ਹੈ? ਅਸੀਂ ਉਹਨੂੰ ਕਵਾਂਗੇ ਚੂੜੀਆਂ ਪਾ ਸਕਦਾ ਹੈ? ਅਸੀਂ ਉਹਨੂੰ ਕਹਾਂਗੇ ਪੈਰਾਂ 'ਚ ਪੰਜੇਬਾਂ ਪਾ ਸਕਦਾ ਹੈ? ਧਰਨੇ ਲਾਵਾਂਗੇ, ਸੜਕਾਂ ਤੇ ਬੈਠਾਂਗੇ, ਅਸੀਂ ਮਰਾਂਗੇ।
ਲੈਂਦਾ ਸਟੂਲਾ ਕੌਣ ਹੁੰਦਾ ਸਟੂਲਾ?
ਬੰਦੇ ਨੂੰ ਸਟੂਲੇ ਕਹਿ ਰਿਹਾ।
ਸਟੂਲੇ ਦਾ ਮਤਲਬ?
ਠੀਕ ਹੈ, ਕੱਪੜੇ ਲਵਾ ਕੇ ਇਹ ਕੌਣ ਹੁੰਦੇ ਸਾਡੇ ਚੈੱਕ ਕਰਨ ਵਾਲੇ?
ਕੱਪੜੇ ਲਵਾ ਕੇ ਚੈੱਕ ਕਰੂਗਾ।
ਠੀਕ ਹੈ।
ਇਹਦਾ ਕੋਈ ਤੁਹਾਡੇ ਕੋਲ ਬਕਾਇਦਾ ਪ੍ਰੂਫ ਹੈਗਾ ਵੀ ਬਾਬਾ ਜੀ ਨੇ ਇਹ ਗੱਲ
ਦੇਖੋ ਜੀ, ਅਸੀਂ ਤਾਂ ਇਹ ਗੱਲ ਕਹੀਏ, ਇਹ ਵੀਡੀਓ ਇੰਟਰਨੈਟ ਤੇ ਬਹੁਤ ਵੀਡੀਓ ਚੱਲ ਰਹੀਆਂ ਨੇ, ਚੈੱਕ ਕਰਕੇ ਦੇਖੋ।
ਇੰਟਰਨੈਟ ਤੇ ਵੀਡੀਓ ਪਈ ਹੈਂ? ਕੀ ਮੈਨੂੰ ਕਹਿੰਦਾ ਬੰਦਾ ਕਿ ਜਨਾਨਾ ਤੂੰ? ਜਨਾਨਾ ਤੂੰ। ਹਾਂ, 4 ਮਹੀਨੇ ਦਾ ਮੁੰਡਾ ਹੈ ਮੇਰਾ।
ਪਤਾ ਲੱਗਾ ਤੁਹਾਨੂੰ ਕਿ ਕਾਹਦੇ ਮੈਟਰ ਸੱਦਿਆ ਗਿਆ?
ਮੈਟਰ 'ਚ ਆਹੀ ਪਖੰਡ ਭਜਾਉਣ ਦੇ ਮੈਟਰ 'ਚ ਸਾਨੂੰ ਸੱਦਿਆ ਗਿਆ ਮੈਂ ਫਰੀਦਕੋਟ ਤੋਂ ਅਕਰਮ ਸਾਬਰੀ ਪੀਰ ਬਾਬਾ ਰੋਡੇ ਸ਼ਾਹ ਦਰਗਾਹ ਤੋਂ ਬੋਲਦਾ ਕਿਉਂਕਿ ਇੱਕ ਪਾਸੇ ਇਹਨੇ ਨਾਰਾ ਲਾਇਆ ਵੀ ਪਖੰਡ ਭਜਾਓ ਠੀਕ ਹੈ।
ਜੀ। ਜੀ। ਜੀ।
ਕਿਹਨਾਂ ਨੇ ਲਾਰਾ ਲਾਇਆ?
ਆਪਣੇ ਮਨਪ੍ਰੀਤ ਖਾਲਸਾ ਜੀ ਨੇ। ਪਰ ਇਹ ਮਨਪ੍ਰੀਤ ਖਾਲਸਾ ਜੀ ਸਾਡੀ ਦਰਗਾਹ ਤੇ ਆਏ ਸੀ, ਕਿਉਂਕਿ ਮੈंने 4 ਸਾਲਾਂ ਤੋਂ ਸਾਡੇ ਕੋਲ ਡੇਰੇ ਦਾ ਰੌਲਾ ਚੱਲਦਾ, ਗੱਲੇ ਦੇ ਮੈਂ ਗੱਲਾ ਖੋਲ੍ਹਣ ਨਹੀਂ ਦਿੱਤਾ।
ਜੀ।
ਘੱਟੋ ਘੱਟ 8-10 ਲੱਖ ਰੁਪਈਆ ਪਿਆ ਹੋਣਾ। ਉਹਦੇ ਸਿਲਸਿਲੇ 'ਚ ਆਏ ਸੀ ਉਹ ਪ੍ਰਧਾਨਾਂ ਨਾਲ ਮਿਲ ਕੇ। ਕਹਿੰਦਾ ਜੀ ਸਾਡੀ ਬੀਬੀ ਇੱਥੇ ਗੱਦੀ ਤੇ ਬੈਠੂਗੀ ਬਾਬਾ, ਵੀ ਇਹਨੂੰ ਮੁਸਲੇ ਨੂੰ ਭਜਾਉਣਾ।
ਅੱਛਾ।
ਵੀ ਮੁਸਲੇ ਨੂੰ ਰਹਿਣ ਨਹੀਂ ਦੇਣਾ। ਮਹਾਂ ਬਾਈ, ਨਾ ਤਾਂ ਤੇਰੀ ਬੀਬੀ ਨੂੰ ਉਹਨੂੰ ਨਮਾਜ਼ ਆਉਂਦੀ ਆ, ਨਾ ਅਜ਼ਾਨ ਆਉਂਦੀ ਆ, ਨਾ ਸਾਡਾ ਕੁਰਾਨੇ ਪਾਕ ਆਉਂਦਾ, ਸਾਡੀ ਗੱਦੀ ਤੇ ਕਿਵੇਂ ਬਹਿ ਜੂਗੀ?
ਮੈਂ ਉਹਨੂੰ ਨਾਲੇ ਇਹ ਵੀ ਕਿਹਾ, ਮੈਂ ਬਾਬੇ ਖਾਲਸੇ ਤੂੰ ਤਾਂ ਕਹਿੰਦਾ ਪਖੰਡ ਭਜਾਓ, ਤੂੰ ਆ ਕਿਹੜੇ ਪਖੰਡ 'ਚ ਪੈ ਗਿਆ? ਤੂੰ ਤਾਂ ਆਪ ਹੀ ਬਿਠਾਉਣ ਆ ਗਿਆ।
ਮਾਤੇ ਤੁਹਾਨੂੰ ਸੱਦਿਆ ਗਿਆ?
ਇਹ ਗੱਲ ਤਾਂ ਅਸੀਂ ਤਾਂ ਇਹ ਗੱਲ ਕਹਿ ਰਹੇ ਹਾਂ ਵੀ ਜੋ ਕੁਝ ਹੋ ਰਿਹਾ ਧੱਕਾਸ਼ਾਹੀ ਹੋ ਰਿਹਾ ਬਹੁਤ ਜ਼ਿਆਦਾ, ਧੱਕਾ ਨਹੀਂ ਹੋਣਾ ਚਾਹੀਦਾ। ਕੋਈ ਵੀ ਕਿਸੇ ਵੀ ਪੰਥ ਨੂੰ ਮੰਨਣ ਵਾਲਾ, ਕੋਈ ਵੀ ਕਿਸੇ ਪੀਰ ਫਕੀਰ ਨੂੰ ਮੰਨਣ ਵਾਲਾ, ਜੋ ਕੋਈ ਵੀ ਕੁਛ ਹੈ, ਕਿਸੇ ਨੂੰ ਮਾੜੇ ਚੰਗੇ ਸ਼ਬਦ ਨਾ ਤਾਂ ਬੋਲੇ ਜਾਣ ਤੇ ਨਾ ਉਹਨਾਂ ਤੋਂ ਬੁਲਾਏ ਜਾਣ, ਹਨਾ। ਅਸੀਂ ਤਾਂ ਇਹੀ ਗੱਲ ਕਹਿਣਾ ਚਾਹੁੰਦੇ ਹਾਂ। ਬਾਕੀ ਚਲੋ
ਵੀ ਤੁਸੀਂ ਨਕਲੀ ਮਹੰਤ ਹੋ, ਠੀਕ ਹੈ। ਇਹ ਕਹਿੰਦਾ ਤੁਹਾਨੂੰ ਕੱਪੜੇ ਲਾਹ ਕੇ ਚੈੱਕ ਕਰਾਂਗੇ। ਤੇ ਸਾਡੀ ਭੂਆ ਜੀ ਆ, ਸਾਡੀ ਭੂਆ ਜੀ ਆ, ਉਹਨਾਂ ਨੇ ਆਖਿਆ ਵੀ ਤੂੰ ਆ ਕੇ ਚੈੱਕ ਕਰ ਲੈ।
ਕਿਸੇ ਨੂੰ ਚੈੱਕ ਕਰਨ ਵਾਲਾ, ਕਿਸੇ ਨੂੰ ਬਦਨਾਮ ਕਰਨ ਵਾਲਾ ਕੋਈ ਨਹੀਂ ਹੁੰਦਾ, ਹਨਾ।
ਕੀ ਕਹਿ ਕੇ ਆਈ? ਤੁਹਾਨੂੰ ਅਰੈਸਟ ਕਰਕੇ ਲੈ ਕੇ ਜਾਂ
ਨਹੀਂ, ਕੋਈ ਅਰੈਸਟ ਨਹੀਂ ਕਰਕੇ ਲੈ ਕੇ ਆਏ, ਅਸੀਂ ਆਪਦੀ ਮਰਜ਼ੀ ਨਾਲ ਲੈ ਕੇ ਆਏ, ਸਾਡੇ ਨਾਲ ਵਧੀਆ ਸਹਿਮਤੀ ਨਾਲ ਲੈ ਕੇ
ਗੱਡੀਆਂ ਸਾਡੀਆਂ ਮਗਰ ਖੜੀਆਂ।
ਤੁਸੀਂ ਗੱਲਬਾਤ ਕਰਨ ਨੂੰ ਤਿਆਰ ਹੋ?
ਹਾਂ, ਓਕੇ ਓਕੇ ਜਰੇ।
ਹਾਂਜੀ, ਅਸੀਂ ਗੱਲਬਾਤ ਕਰਨ ਨੂੰ ਤਿਆਰ ਹਾਂ।
ਕੋਈ ਕੁਛ ਨਹੀਂ, ਜੋ ਵੀ ਬਣਦੀ ਕਾਰਵਾਈ ਅਸੀਂ ਇਹਦੇ ਤੇ ਕਰਵਾਣੀ ਆ, ਕਿਉਂਕਿ ਇਹ ਸਿਰਫ ਮੈਨੂੰ ਕੱਲੀ ਨੂੰ ਕਹਿੰਦੇ ਵੀ ਪੈਰਾਂ 'ਚ ਬੈਠ ਕੇ ਮਾਫੀ ਮੰਗੋ ਤੇ ਮੈਂ ਵੀਡੀਓ ਬਣਾਣੀ ਆ। ਵੀਡੀਓ ਦੇ ਵਿਵਾਦ ਵਿੱਚ ਮੈਂ ਪਹਿਲਾ ਮੁੱਦਾ ਚੱਕਿਆ ਵੀ ਵੀਡੀਓ ਨਹੀਂ ਹੋਣੀ ਚਾਹੀਦੀ, ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਕਿਸੇ ਦੀ ਪੈਣੀ ਚਾਹੀਦੀ। ਇਹੀ ਮੈਂ ਮੁੱਦਾ ਪਹਿਲਾਂ ਖੜਾ ਕੀਤਾ, ਇਸੇ ਕਰਕੇ ਮੈਂ ਜਲੀਲ ਹੋਈ। ਮੈਨੂੰ ਮਾੜਾ ਚੰਗਾ ਕਮੈਂਟ ਆਉਂਦੇ ਆ। ਜਿਹੜੀ ਇੱਕ ਜਨਾਨੀ ਆਪਣੇ ਘਰ ਦੇ ਵਿੱਚ ਰਹਿ ਕੇ ਇੱਕ ਅੱਛੀ ਫੈਮਿਲੀ ਨੂੰ ਸਾਂਭਦੀ ਆ, ਆਪਣੇ ਪਰਿਵਾਰ ਨੂੰ ਚੰਗੀ ਤਰ੍ਹਾਂ ਦੇਖਦੀ ਆ, ਆਪਣਾ ਸੇਵਾ ਕਰਦੀ ਆ ਦਰਬਾਰਾਂ ਦੀ, ਤੇ ਉਸ ਜਨਾਨੀ ਨੂੰ ਪੈਰਾਂ 'ਚ ਬਿਠਾ ਕੇ ਮਾਫੀ ਮੰਗਾਉਂਦੇ ਆ।
ਤੁਹਾਡੀ ਇੱਕ ਵੀਡੀਓ ਵਾਇਰਲ ਹੁੰਦੀ ਜਿਸ ਦੇ ਵਿੱਚ ਤੁਸੀਂ ਕਹਿੰਦੇ ਕਿ ਮੈਂ ਪੱਤਰਕਾਰਾਂ ਦੇ ਸਾਹਮਣੇ ਨੰਗੀ ਹੋਊਂਗੀ, ਉਹ ਕੀ ਕਾਰਨ?
ਉਹ ਕਾਰਨ ਹੈ ਜੀ, ਦੇਖੋ ਸਾਡਾ ਜਿਹੜਾ ਬੱਚਾ ਜਿਹਦੇ ਕਰਕੇ ਵਿਵਾਦ ਖੜਾ ਹੋਇਆ, ਉਹ ਵਿਵਾਦ ਇਸ ਕਰਕੇ ਖੜਾ ਹੋਇਆ ਕਿ ਸਾਡਾ ਬੱਚਾ ਜਿਹੜਾ ਉਹ ਇੱਕ ਮਹੰਤ ਦੇ ਰੂਪ 'ਚ ਹੈ। ਦੇਖੋ ਜੀ, ਦੋ ਤਰ੍ਹਾਂ ਦੇ ਮਹੰਤ ਹੁੰਦੇ, ਇੱਕ ਜਨਾਨੀ ਦੇ ਰੂਪ 'ਚ, ਇੱਕ ਬੰਦੇ ਦੇ, ਤੇ ਜਿਹਦੇ ਕਰਕੇ ਉਹ ਜਨਾਨੀ ਵਾਲਾ ਜੋ ਵੀ ਸੀਗਾ, ਕਿਉਂਕਿ ਖਾਲਸਾ ਪੰਥ ਦੇ ਵਿੱਚ ਉਹ ਬੱਚਾ ਸਾਡਾ ਹੋਇਆ, ਠੀਕ ਹੈ ਨਾ, ਜੋ ਵੀ ਹੋਇਆ ਉਸ ਕਰਕੇ ਸਾਡੇ ਬੱਚੇ ਨੂੰ ਬਹੁਤ ਗਲਤ ਗਲਤ ਲਫ਼ਜ਼ ਬੋਲੇ ਗਏ।
ਤੁਸੀਂ ਇੱਕ ਹੋਰ ਖਬਰ ਦੇ ਵਿੱਚ ਕਹਿੰਦੇ ਪਏ ਹੋ ਕਿ ਬਾਬਾ ਮਨਪ੍ਰੀਤ ਸਿੰਘ ਕਹਿ ਰਿਹਾ ਕਿ ਤੁਸੀਂ ਸਿਗਰਟਾਂ ਪੀਂਦੇ ਹੋ, ਨਸ਼ੇ ਨੂੰ ਪ੍ਰਮੋਟ ਕਰਦੇ ਹੋ, ਪਰ ਤੁਹਾਡੀ ਵੀਡੀਓ ਇੱਕ ਆਉਂਦੀ ਹੈ ਕਿ ਤੁਸੀਂ ਕਹਿੰਦੇ ਹੋ ਕਿ ਮੈਂ ਸਿਗਰਟਾਂ ਨਹੀਂ ਪੀਂਦੀ। ਕੀ ਤੁਹਾਡੀ ਗੱਦੀ ਤੇ ਸਿਗਰਟਾਂ ਪੀਤੀਆਂ ਜਾਂਦੀਆਂ?
ਸਿਗਰਟਾਂ ਅਸੀਂ ਲਾਉਂਦੇ ਆ ਆਪਣੇ ਜੋ ਬਜ਼ੁਰਗਾਂ ਦੀਆਂ ਸਾਡੀਆਂ ਸ਼ੁਰੂ ਤੋਂ ਲੱਗਦੀਆਂ ਆਈਆਂ।
ਨਹੀਂ, ਤੁਸੀਂ
ਅਸੀਂ ਬਿਲਕੁਲ ਨਹੀਂ, ਸਾਡੀ ਡਾਕਟਰੀ ਕਰਵਾਈ ਜਾਵੇ, ਸਾਡਾ ਸਾਰਾ ਕੁਝ ਸਾਹਮਣੇ ਆਊਗਾ।
ਤੁਹਾਡੀਆਂ ਕੁਝ ਵੀਡੀਓ ਵਾਇਰਲ ਹੋਈਆਂ ਜਿਸ ਦੇ ਵਿੱਚ ਤੁਹਾਡੇ ਹੱਥ ਦੇ ਵਿੱਚ ਇੱਕ ਇੱਕ ਸਿਗਰਟ ਨਹੀਂ, ਦੋ ਦੋ ਸਿਗਰਟਾਂ ਫੜੀਆਂ ਹੋਈਆਂ।
ਉਹ ਬਿਲਕੁਲ ਸਾਡੇ ਜਿਹੜੇ ਸਾਧਾਂ ਦੀਆਂ ਲੱਗਦੀਆਂ, ਉਹ ਸਾਡੀਆਂ ਸਿਗਰਟਾਂ ਲੱਗਦੀਆਂ। ਅਸੀਂ ਬਿਲਕੁਲ ਵੀ ਕਦੇ ਟੱਚ ਨਹੀਂ ਕੀਤਾ, ਕਦੀ ਕੁਛ ਨਹੀਂ ਕੀਤਾ ਨਾ ਅਸੀਂ।
ਸਾਡੇ ਤੇ ਰਹਿੰਦੇ ਜੀ।
ਦੂਜੇ ਪਾਸੇ ਧਰਨਾ ਲੱਗਣ ਲੱਗਿਆ, ਉਹ ਧਰਨਾ ਲਾਉਣ ਕਾਰਵਾਈ ਕਰਾਉਂਗੇ, ਤੁਹਾਡੇ ਵੱਲੋਂ ਕੀ ਆ?
ਅਸੀਂ ਵੀ ਧਰਨੇ ਲਾਵਾਂਗੇ, ਸੜਕਾਂ ਤੇ ਆਵਾਂਗੇ, ਸਾਰੀ ਜਨਤਾ ਸੜਕਾਂ ਤੇ ਆਊਗੀ। ਇਹ ਬਸ।
ਪ੍ਰਸ਼ਾਸਨ ਨੇ ਕੀ?
ਪ੍ਰਸ਼ਾਸਨ ਨੇ ਦੇਖੋ ਜੀ, ਉਹ ਇਹਨਾਂ ਨੇ ਕਿਹਾ ਪੈਰਾਂ 'ਚ ਬੈਠ ਕੇ ਮਾਫੀ ਮੰਗੇ, ਮੈਂ ਕਦੇ ਵੀ ਨਹੀਂ ਮੰਗੂੰਗੀ। ਮੈਂ ਮਰ ਸਕਦੀ ਹਾਂ, ਸ਼ਾਇਦ ਅੱਜ ਹੀ ਮਰ ਜਾਵਾਂ, ਮੇਰੇ ਜ਼ਿੰਮੇਵਾਰ ਪ੍ਰਸ਼ਾਸਨ ਇਹ ਸਾਰੇ, ਮੈਂ ਮਾਫੀ ਨਹੀਂ ਮੰਗਣੀ।
ਤੁਹਾਡੇ ਗੱਲ ਪ੍ਰਸ਼ਾਸਨ ਨੇ ਕਹੀ ਹੈ ਜਾਂ ਮਾਫੀ ਮੰਗਣ ਬਾਬਾ ਮਨਪ੍ਰੀਤ ਨੇ ਕਹੀ ਹੈ?
ਬਿਲਕੁਲ ਨਹੀਂ। ਕਹਿੰਦੇ ਪੈਰਾਂ 'ਚ ਬੈਠ ਕੇ, ਪੈਰਾਂ 'ਚ ਬੈਠ ਕੇ ਮਾਫੀ ਮੰਗੇ, ਕਦੇ ਵੀ ਨਹੀਂ ਹੋ ਸਕਦਾ।
ਤੁਹਾਨੂੰ ਪ੍ਰਸ਼ਾਸਨ ਨੇ ਕਿਹਾ ਮਾਫੀ ਮੰਗਣਾ ਤੇ ਬਾਬਾ ਮਨਪ੍ਰੀਤ ਨੇ?
ਦੇਖੋ ਜੀ, ਮਨਪ੍ਰੀਤ।
ਕਿਹਨਾਂ ਨੇ ਕਿਹਾ ਜੀ?
ਮਨਪ੍ਰੀਤ ਨੇ ਜੀ, ਮਨਪ੍ਰੀਤ, ਹਾਂਜੀ।
ਫਿਰ ਤੁਸੀਂ ਮੰਗੀ?
ਕਦੀ ਨਹੀਂ, ਕਦੀ ਨਹੀਂ, ਬਿਲਕੁਲ ਅਸੀਂ
ਕੀ ਤੁਹਾਡੀਆਂ ਗੱਦੀਆਂ ਤੇ ਪਖੰਡ
ਬਿਲਕੁਲ ਨਹੀਂ।
ਜਾਲੀ ਬੱਚੇ ਹੋਣ ਲੱਗੇ ਨੇ ਜੀ, ਜਾਲੀ।
ਹਾਂਜੀ, ਅਸੀਂ।
ਪੂਰਾ, ਪਰ ਮੈਂ ਆਪਣੀ ਪੀਰਾਂ ਲਈ ਮਰ ਸਕਦੀ ਆ, ਮਾਫੀ ਨਹੀਂ ਮੰਗ ਸਕਦੀ ਮੈਂ।
ਜਿਹੜੇ ਦੋਸ਼ ਲੱਗੇ ਤੁਹਾਡੀਆਂ ਗੱਦੀਆਂ ਤੇ, ਕਹਿੰਦੇ ਪਖੰਡਵਾਦ ਹੋ ਰਿਹਾ, ਕੀ
ਬਿਲਕੁਲ ਨਹੀਂ ਪਖੰਡਵਾਦ, ਬਿਲਕੁਲ ਨਹੀਂ।
ਪਖੰਡ ਨਹੀਂ,
ਅਸੀਂ ਪਿਆਰ ਕਰਦੇ ਆਪਣੀ ਸਰਕਾਰ ਨੂੰ।
ਚੱਲਦੀਆਂ ਇਹਦਾ ਜੁੱਗਾਂ ਤੋਂ ਚੱਲਦੀਆਂ।
ਇੱਕ ਤੁਹਾਡੇ ਹੋਰ ਵੀ ਸ਼ਬਦ ਵਾਇਰਲ ਹੁੰਦੇ ਪਏ, ਕਹਿੰਦੇ ਕਿ ਇਹਨਾਂ ਨੇ ਨਿਹੰਗਾ ਸਿੰਘਾਂ ਨੂੰ ਕਿਹਾ ਕਿ ਮੈਂ ਸਲਵਾਰਾਂ ਪਵਾਉਂਗੀ।
ਬਿਲਕੁਲ ਜੀ, ਇੱਥੇ ਬੱਚਾ ਸਾਡਾ।
ਇਹ ਨਹੀਂ ਗੱਲ ਕਹੀ, ਇਹ ਗੱਲ ਨਹੀਂ, ਖੜ ਜਾ, ਇਹ ਗੱਲ ਕਹੀ ਸੀ ਵੀ ਅਸੀਂ ਤੁਹਾਨੂੰ ਕਹੀਏ ਵੀ ਤੁਸੀਂ ਸਲਵਾਰਾਂ ਪਾ ਲਓਗੇ, ਇਹ ਗੱਲ ਕਹੀ ਆ।
ਵੀ ਕੋਈ ਵੀ ਨਾਰਮਲ ਬੰਦਾ ਸਲਵਾਰ ਪਾ ਸਕਦਾ ਹੈ? ਅਸੀਂ ਉਹਨੂੰ ਕਵਾਂਗੇ ਚੂੜੀਆਂ ਪਾ ਸਕਦਾ ਹੈ? ਅਸੀਂ ਉਹਨੂੰ ਕਹਾਂਗੇ ਪੈਰਾਂ 'ਚ ਪੰਜੇਬਾਂ ਪਾ ਸਕਦਾ ਕੋਈ ਵੀ? ਇਹ ਗੱਲ ਤੋਂ ਇਹਨਾਂ ਨੇ ਮੁੱਦਾ ਚੱਕਿਆ ਵੀ ਸਾਰੇ ਨਿਹੰਗਾ ਸਿੰਘਾਂ ਨੂੰ ਧਮਕੀਆਂ ਦੇ ਰਿਹਾ, ਤਲਵਾਰ ਨਾਲ ਸਿਰ ਲਾਹ ਦੇਣਾ, ਮੇਰਾ ਕੋਈ ਵੀ ਨੁਕਸਾਨ ਹੁੰਦਾ ਹੈ, ਬਾਬਾ ਮਨਪ੍ਰੀਤ ਉਹਦੇ ਸਾਥੀ ਜਿੰਨੇ ਵੀ ਆ।
ਉਹਦੇ ਸਾਥੀ,
ਇੱਕ ਗੱਲ ਦਾ ਜਵਾਬ ਦਿਓ ਜੀ, ਇੱਕ ਪਾਸੇ ਤਾਂ ਤੁਸੀਂ ਵੀਡੀਓ ਵਾਇਰਲ ਕਰ ਕਰਕੇ ਕਹਿ ਰਹੇ ਸੀ ਵੀ ਬਾਬਾ ਜੀ ਮੀਡੀਆ ਨੂੰ ਲੈ ਕੇ ਆਓ, ਮੈਂ ਸਾਹਮਣੇ ਬੋਲੂੰਗੀ, ਮੈਂ ਸਾਹਮਣੇ ਬੋਲੂੰ। ਕਈ ਵੀਡੀਓ ਤੁਹਾਡੀਆਂ ਇਹੋ ਜਿਹੀਆਂ ਹੁੰਦੀਆਂ ਵੀ ਬਾਬਾ ਜੀ, ਜੇ ਬਾਬਾ ਜੀ ਦੀ ਤੁਹਾਨੂੰ ਕਾਲ ਗਈ ਤਾਂ ਤੁਸੀਂ ਬਾਬਾ ਨੂੰ ਇਹ ਗੱਲ ਕਹੀ ਵੀ ਅੱਜ ਤੋਂ ਬਾਅਦ ਮੈਨੂੰ ਬਾਬੇ ਮਨਪ੍ਰੀਤ ਦਾ ਫੋਨ ਨਹੀਂ ਆਉਣਾ ਚਾਹੀਦਾ। ਇੱਕ ਪਾਸੇ ਤੁਸੀਂ ਕਹਿ ਰਹੇ ਸੀ ਕਿ ਮੈਨੂੰ ਟੱਕਰ।
ਬਿਲਕੁਲ ਜੀ, ਮੈਂ ਉਹਨਾਂ ਨੂੰ ਕਿਹਾ ਜਿਹੜੇ ਸਵਾਲ ਤੁਸੀਂ ਘਰ ਦੇ ਜਾ ਕੇ ਲੋਕਾਂ ਨੂੰ ਜਲੀਲ ਕਰਕੇ ਪੁੱਛਦੇ ਆ, ਮੇਰੇ ਤੋਂ ਪੁੱਛ ਲਓ। ਮੈਂ ਇਹ ਗੱਲ ਕਹੀ ਸੀ ਵੀ ਲੋਕਾਂ ਨੂੰ ਜਲੀਲ ਕਿਉਂ ਕਰਦਾ, ਕੈਮਰੇ ਅੱਗੇ ਕਿਉਂ ਲੈ ਕੇ
ਅੱਜ ਲਿਖਤੀ ਰਾਜੀਨਾਮਾ ਹੋਇਆ, ਉਹ ਕੀ ਰਾਜੀਨਾਮਾ?
ਬਿਲਕੁਲ ਨਹੀਂ, ਕੋਈ ਰਾਜੀਨਾਮਾ ਬਿਲਕੁਲ
ਕੋਈ ਮਾਫੀ ਨਹੀਂ ਮੰਗੀ,
ਕੋਈ ਮਾਫੀ ਨਹੀਂ, ਕੋਈ ਰਾਜੀ।
ਅਸੀਂ ਪਖੰਡ ਨਹੀਂ ਕਰਦੇ, ਅਸੀਂ ਪਖੰਡ ਨਹੀਂ,
ਅਸੀਂ ਪਖੰਡ ਨਹੀਂ ਕਰਦੇ, ਕੋਈ ਰਾਜੀਨਾਮਾ ਨਹੀਂ।
ਅਸੀਂ ਸੜਕਾਂ ਤੇ ਧਰਨੇ ਲਾਵਾਂਗੇ, ਸੜਕਾਂ ਤੇ ਬੈਠਾਂਗੇ, ਅਸੀਂ ਮਰਾਂਗੇ।
ਜੀ।
ਹਾਂਜੀ, ਤੇ ਦੇਣੀ ਆ। ਹਾਂਜੀ, ਬਿਲਕੁਲ ਨਹੀਂ, ਮੈਂ ਮਾਫੀ ਨਹੀਂ ਮੰਗ ਸਕਦੀ, ਮੈਂ ਅਕਾਲ ਤਖਤ ਤੋਂ ਮਾਫੀ ਮੰਗੂੰਗੀ। ਹਾਂਜੀ।
ਅਸੀਂ ਪਖੰਡ ਨਹੀਂ ਕਰਦੇ, ਪਖੰਡ ਕਹਿੰਦੇ ਆ ਸਾਨੂੰ, ਅਸੀਂ ਕਾਹਦਾ ਪਖੰਡ ਕਰਦੇ ਆ? ਸਾਰੀ ਉਮਰ
ਕਰ ਰਿਹਾ ਜੀ, ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਿਹਾ। ਅਸੀਂ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਹੀ ਬੇਨਤੀ ਕਰਦੇ ਹਾਂ ਵੀ ਸਾਡੀ ਸੁਣਵਾਈ ਕੀਤੀ ਜਾਵੇ, ਸਾਡੇ ਭੈਣਾਂ ਭਰਾਵਾਂ ਦੀ ਸੁਣਵਾਈ ਕੀਤੀ ਜਾਵੇ। ਇਹ
ਸਾਡੇ ਧਰਮਾਂ ਦੇ ਖਿਲਾਫ ਬੋਲਦੇ ਆ।
ਦੋਨੇ ਤਰ੍ਹਾਂ ਦੀਆਂ ਪੰਜ ਪੰਜ ਬੰਦੇ ਦੁਬਾਰਾ ਸੱਦਣ ਲੱਗੇ।
ਹਾਂਜੀ ਹਾਂਜੀ ਹਾਂਜੀ। ਪ੍ਰਸ਼ਾਸਨ ਤੋਂ ਮੰਗ ਕਰਦੇ ਸਾਡਾ ਇਨਸਾਫ ਕੀਤਾ ਹੋਵੇ, ਕੋਈ ਨਹੀਂ ਇਨਸਾਫ ਕਰਿਆ ਜਾਵੇ ਸਾਡਾ। ਸਾਨੂੰ ਧਮਕੀਆਂ ਦਿੰਦਾ, ਸਾਨੂੰ ਧਮਕੀਆਂ ਦਿੰਦਾ। ਮੈਂ ਰਿਕਾਰਡਿੰਗ
ਬੰਦਿਆਂ ਨੂੰ ਤਮੀਜ਼ ਨਹੀਂ ਹੈਗੀ, ਬੋਲਦਾ ਕਿਵੇਂ ਹੈ? ਬਦਤਮੀਜ਼ੀ ਨਾਲ ਬੋਲਦਾ ਬੰਦਿਆਂ ਨੂੰ।
ਮੈਂ ਤੁਹਾਨੂੰ ਰਿਕਾਰਡਿੰਗ ਸੁਣਾ ਸਕਦਾ, ਰਿਕਾਰਡਿੰਗ ਸੁਣਾ ਸਕਦਾ ਤੁਹਾਨੂੰ।
ਪਰ ਉਹਨਾਂ ਨੇ ਵੀ ਇਹਨਾਂ ਤੇ ਦੋਸ਼ ਲਾਏ, ਕਹਿੰਦੇ ਅੰਦਰ ਬਹੁਤ ਜ਼ਿਆਦਾ ਬਦਤਮੀਜ਼ੀ ਕਰਕੇ ਆਏ ਆ, ਕਿ ਬਹੁਤ ਇਹੋ ਜਿਹੇ ਅਲਫਾਜ਼ ਕਹੇ ਆ ਜਿਹੜੇ ਸੁਣੇ ਧਰੇ ਨਹੀਂ ਜਾਂਦੇ ਹੈਗੇ।
ਕਿਸੇ ਦੇ ਘਰੇ ਜਾ ਕੇ ਮੈਡਮ
ਰਿਕਾਰਡਿੰਗ ਸੁਣੋ ਤੁਸੀਂ, ਰਿਕਾਰਡਿੰਗ ਸੁਣੋ ਤੁਸੀਂ ਕਿਵੇਂ ਬੋਲਦਾ, ਬਕਵਾਸ ਮਾਰਦਾ ਇਹ।
ਧਮਕਾ ਨਹੀਂ ਸਕਦਾ ਕੋਈ ਕਿਸੇ ਨੂੰ ਕਿਸੇ ਦੇ ਘਰੇ ਜਾ ਕੇ, ਚਾਹੇ ਉਹ ਪਖੰਡ
ਸਾਨੂੰ ਸਾਡੇ ਘਰੇ ਜਾ ਕੇ ਸਰ, ਮੇਰੇ ਪਰਿਵਾਰ ਦੀ, ਮੈਂ ਘਰ ਵਿੱਚ ਗੈਰ ਹਾਜ਼ਰ ਸੀ, ਐਸੇ ਬੰਦੇ ਨੇ, ਇਹ ਬਾਬੇ ਮਨਪ੍ਰੀਤ ਖਾਲਸੇ ਨੇ ਮੇਰੇ ਘਰ ਦੇ ਵਿੱਚ ਮੇਰੀ ਜਨਾਨੀ ਤੇ ਮੇਰੇ ਪਰਿਵਾਰ ਦੀ ਵੀਡੀਓ ਕਿਸ ਗੱਲ ਤੋਂ ਬਣਾਈ? ਐਨ ਕੀ ਇਹਦੇ ਕੋਲ ਸੀਗਾ ਪ੍ਰੂਫ ਹੋਵੇ ਵੀ ਮੇਰੇ ਘਰ ਦੇ ਵਿੱਚ ਆ ਕੇ ਵੀਡੀਓ ਬਣਾਊਗਾ?
ਕੀ ਤੁਹਾਡੇ ਜਨਾਨੀ ਵੀ ਗੱਦੀ ਲਾਉਂਦੀ ਸੀ?
ਨਾ, ਕੋਈ ਗੱਦੀ ਨਹੀਂ ਲਾਉਂਦੀ ਮੇਰੀ ਜਨਾਨੀ। ਪਰਿਵਾਰ ਹੈ, ਇੱਕ ਛੋਟਾ ਬੱਚਾ ਮੇਰੇ ਕੋਲ 4 ਮਹੀਨਿਆਂ ਦਾ, ਮੇਰੇ ਘਰ ਦੇ ਵਿੱਚ ਇਹਨੇ ਜਾ ਕੇ ਵੀਡੀਓ ਬਣਾਈ, ਇਹਨੇ ਸਾਰੇ ਘਰ ਦੀ ਤਲਾਸ਼ੀ ਲਈ।
ਦੇਖੋ, ਇਹਦੇ ਵਿੱਚ ਕੀ ਤੁਹਾਨੂੰ ਜਨਾਨਾ
ਹੈਂ? ਕੀ ਮੈਨੂੰ ਕਹਿੰਦਾ ਬੰਦਾ ਕਿ ਜਨਾਨਾ ਤੂੰ? ਜਨਾਨਾ ਤੂੰ
ਇਹਨਾਂ ਨੂੰ ਕੀ ਲੱਗਦਾ?
4 ਮਹੀਨੇ ਦਾ ਮੁੰਡਾ ਹੈ ਮੇਰਾ।
ਗਲਤ ਚੀਜ਼ਾਂ ਨਾਲ ਗਲਤ ਤਰੀਕੇ ਨਾਲ ਸਾਬਤ ਕਰ ਰਿਹਾ ਹੈ ਵੀ ਸੇਵਾਦਾਰ ਫਕੀਰਾਂ ਦੇ ਮੱਥੇ ਤੇ ਬਲੇਮ ਲਾ ਰਿਹਾ ਹੈ।
ਤੁਸੀਂ ਅੰਦਰ ਸੀ ਜੀ, ਤੁਸੀਂ ਅੰਦਰ ਸੀ ਜਦੋਂ ਬਾਬਾ ਜੀ ਬਾਹਰ ਆਏ, ਉਹਨਾਂ ਨੇ ਕਿਹਾ ਕਿ ਬੜੇ ਗੰਦੇ ਅਲਫਾਜ਼ ਕਹੇ ਆ, ਕੀ ਤੁਸੀਂ ਅੰਦਰ ਸੀ, ਸੁਣੇ ਹੋ?
ਦੇਖੋ ਜੀ, ਅਲਫਾਜ਼ ਮੈਂ ਅੰਦਰ ਵੈਸੇ ਉੱਥੇ ਹੈ ਨਹੀਂ ਸੀ, ਅਸੀਂ ਅੰਦਰ ਨਹੀਂ ਹੈਗੇ ਸੀਗੇ, ਠੀਕ ਹੈ, ਪਰ ਜੋ ਉਹਨਾਂ ਦੇ ਹਕੀਕਤ ਜਿਸ ਤਰੀਕੇ ਨਾਲ ਉਹਨਾਂ ਦੇ ਅੱਖਾਂ 'ਚ ਅਸੀਂ ਹੰਝੂ ਵੇਖਿਆ ਖੁੰਡੇ ਵਾਲੀ ਸਰਕਾਰ ਦੇ, ਜਿਸ ਤਰੀਕੇ ਨਾਲ ਅਸੀਂ ਉਹਨਾਂ ਦੇ ਅੱਖਾਂ ਦੇ ਵਿੱਚ ਇੱਕ ਉਹ ਚੀਜ਼ ਵੇਖੀ, ਉਸ ਤੋਂ ਇਹ ਚੀਜ਼। ਹਾਂਜੀ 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 ਸਾਡੇ ਘਰੇ ਜਾ ਕੇ ਹੋਈ।
ਰਿਕਾਰਡਿੰਗ ਸੁਣੋ।
ਸਾਡੇ ਨਾਲ ਬਹੁਤ ਸਾਨੂੰ ਐ ਪੁੱਤ ਚੀਜ਼ਾਂ ਨਹੀਂ ਸੁਣਾਈ ਨਹੀਂ ਬੇਟਾ ਸਾਨੂੰ।
ਰਿਕਾਰਡਿੰਗ ਸੁਣੋ।
ਤੁਹਾਡੀ ਕੋਈ ਪਰਸਨਲ ਚੀਜ਼ਾਂ ਵੀ ਕੁਝ?
ਪਰਸਨਲ ਮੈਟਰ ਉਹਨਾਂ ਨੇ ਬਹੁਤ ਛੇੜੇ, ਸਾਨੂੰ ਬਹੁਤ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਕਾਇਦਾ ਉਹਨਾਂ ਨੇ ਇਹ ਵੀ
ਸਟੂਲਾ ਲਫ਼ਜ਼ ਲੈਂਦੇ, ਸਟੂਲਾ ਕੌਣ ਹੁੰਦਾ ਸਟੂਲਾ?
ਫਕੀਰ ਬੰਦੇ ਨੂੰ ਸਟੂਲੇ ਕਹਿ ਰਿਹਾ।
ਸਟੂਲੇ ਦਾ ਮਤਲਬ?
ਠੀਕ ਹੈ, ਕੱਪੜੇ ਲਵਾ ਕੇ ਇਹ ਕੌਣ ਹੁੰਦੇ ਸਾਡੇ ਚੈੱਕ ਕਰਨ ਵਾਲੇ?
ਕੱਪੜੇ ਲਵਾ ਕੇ ਚੈੱਕ ਕਰੂਗਾ।
ਠੀਕ ਹੈ।
ਇਹਦਾ ਕੋਈ ਤੁਹਾਡੇ ਕੋਲ ਬਕਾਇਦਾ ਪ੍ਰੂਫ ਹੈਗਾ ਵੀ ਬਾਬਾ ਜੀ ਨੇ ਇਹ ਗੱਲ
ਦੇਖੋ ਜੀ, ਅਸੀਂ ਤਾਂ ਇਹ ਗੱਲ ਕਹੀਏ, ਇਹ ਵੀਡੀਓ ਇੰਟਰਨੈਟ ਤੇ ਬਹੁਤ ਵੀਡੀਓ ਚੱਲ ਰਹੀਆਂ ਨੇ, ਚੈੱਕ ਕਰਕੇ ਦੇਖੋ ਸੋਸ਼ਲ
ਇੰਟਰਨੈਟ ਤੇ ਵੀਡੀਓ ਪਈ ਆ। ਦੁਨੀਆ ਦੇਖਦੀ ਪਈ ਵੀਡੀਓ। ਇਹਨੇ ਇਸ ਇਨਸਾਨ ਨੇ ਸਾਡੀ ਛਵੀ ਖਰਾਬ ਕਰਕੇ ਧਰਤੀ ਆ।
ਤੇ ਜਦੋਂ ਇਸ ਚੀਜ਼ਾਂ ਦੇ ਉੱਪਰ ਗੱਲਬਾਤ ਵੀ ਹੋ ਜਾਂਦੀ ਹੈ ਕੋਈ ਇੱਕ
ਦੇਖੋ ਜੀ, ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਸਾਡਾ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ।